ਕਹਿੰਦੇ ਨੇ ਕਿ ਕਮਲ ਕੌਰ ਨੇ ਗੰਦ ਪਾਇਆ ਸੀ ਸੋਸ਼ਲ ਮੀਡੀਆ ਤੇ, ਤਾਂ ਅੰਮ੍ਰਿਤਪਾਲ ਦੇ ਬੰਦਿਆਂ ਨੇ, ਸਾਥੀਆਂ ਨੇ ਉਹਦਾ ਗਲਾ ਘੋਟ ਕੇ ਕਤਲ ਕਰਤਾ। ਸਹੀ ਕੀਤਾ, ਕਹਿੰਦੇ ਗੰਦ ਸਾਫ਼ ਕਰਤਾ। ਹੁਣ ਥੋੜ੍ਹੀ ਜਿਹੀ ਅਕਲ ਟਿਕਾਣੇ ਰੱਖਿਓ, ਜਿਹੜੀ ਮੈਂ ਗੱਲ ਕਹਿਣੀ ਹੈ ਨਾ, ਇਹ ਤੁਹਾਨੂੰ ਸੌਣ ਨਹੀਂ ਦਿਓ, ਨੀਂਦ ਛੇਤੀ ਆਉਣੀ ਨਹੀਂ। ਕਮਲਦੀਪ ਨੇ ਤਾਂ ਗੰਦ ਕੁਛ ਵੀ ਨਹੀਂ ਪਾਇਆ। ਜਿਹੜਾ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਦਸਮ ਗ੍ਰੰਥ ਪ੍ਰਕਾਸ਼ ਕਰਦੇ ਹੋ ਨਾ, ਉਹਦੇ ਵਿੱਚ ਕਿੰਨਾ ਗੰਦ ਹੈ ਤੁਸੀਂ ਆਪਣੇ ਪਰਿਵਾਰ ਵਿੱਚ ਬੈਠ ਕੇ ਉਹ ਸੁਣਾ ਨਹੀਂ ਸਕਦੇ। ਜੇ ਕਿਸੇ ਦੇ ਚਲੂਣੇ ਲੜਨ ਇਹ ਗੱਲ ਸੁਣ ਕੇ ਵੀ ਬੂਟਾ ਸਿੰਘ ਦਸਮ ਗ੍ਰੰਥ ਬਾਰੇ ਕੀ ਕਹੀ ਜਾਂਦਾ ਹੈ, ਤਾਂ ਉਹਨੂੰ ਬੇਨਤੀ ਹੈ ਭਰਾ ਨੂੰ ਵੀ ਮੈਂ ਤਾਂ ਇੰਨਾ ਅਮੀਰ ਹੈ ਨਹੀਂ, ਗਰੀਬ ਜਿਹਾ ਬੰਦਾ, ਸਾਡੇ ਕੋਲ ਬਹੁਤੇ ਪੈਸੇ ਨਹੀਂ, ਵੀ ਉਹ ਬੰਦਾ ਆਪਣੀ ਗੱਡੀ ਕਰਾਵੇ ਜਾਂ ਤਾਂ ਮੇਰੇ ਘਰ ਆ ਜੇ ਜਾਂ ਮੈਨੂੰ ਲੈ ਜਾਵੇ, ਸਾਰਾ ਪਰਿਵਾਰ ਬਹਿ ਜਿਓ ਤੇ ਦਸਮ ਗ੍ਰੰਥ ਵਿੱਚੋਂ ਕੁਝ ਤੁਕਾਂ ਪੜ੍ਹ ਕੇ ਉਹਦੇ ਅਰਥ ਕਰਾਂਗੇ ਆਪਾਂ, ਜਿਹੜਾ ਮਰਜ਼ੀ ਵਿਦਵਾਨ ਬਹਾ ਲਿਓ। ਤੇ ਜੇ ਉਹ ਕੁਝ ਤੁਕਾਂ ਦੇ ਅਰਥ ਤੁਹਾਡਾ ਪਰਿਵਾਰ ਸੁਣ ਗਿਆ, ਜੇ ਸੁਣ ਕੇ ਨਾ ਲੜੇ, ਨਾ ਗਾਲਾਂ ਕੱਢੇ, ਤਾਂ ਮੈਨੂੰ ਬੂਟਾ ਸਿੰਘ ਨਾ। ਇੰਨੀ ਗੰਦਗੀ, ਇੰਨੀ ਅਸ਼ਲੀਲਤਾ ਦਸਮ ਗ੍ਰੰਥ ਵਿੱਚ ਹੈ ਤੇ ਤੁਸੀਂ ਕਹਿੰਦੇ ਹੋ ਕਮਲ ਕੌਰ ਨੇ ਅਸ਼ਲੀਲਤਾ ਫੈਲਾਈ। ਅੱਛਾ, ਉਹ ਮਾਰਤੀ, ਹੁਣ ਪੰਜਾਬ ਦੀ ਗੰਦਗੀ ਸਾਫ਼ ਹੋ ਗਈ। ਹੁਣ ਜਿਹੜੇ ਇਹ ਕਹਿੰਦੇ ਸੀ ਨਾ ਕਿ ਉਹਨੇ ਗੰਦ ਪਾਇਆ, ਅੱਛਾ ਮੈਂ ਅੱਜ ਬੋਲਿਆ, ਤਕਰੀਬਨ ਮੇਰੇ ਗੱਲਬਾਤ ਤਕਰੀਬਨ ਤਕਰੀਬਨ ਦੋ ਕਰੋੜ ਲੋਕਾਂ ਤੱਕ ਗਈ। ਉਹਦਾ ਕਾਰਨ ਕੀ ਹੈ? ਇੰਸਟਾਗ੍ਰਾਮ ਤੇ, Facebook ਤੇ, ਯੂਟਿਊਬ ਚੈਨਲ ਤੇ ਤੇ ਹੋਰ ਚੈਨਲਾਂ ਤੇ ਇੰਟਰਵਿਊ ਹੋਈਆਂ। ਉਹ ਕੁੱਲ ਮਿਲਾ ਕੇ ਜੋ ਮੈਂ ਅਕਾਊਂਟ ਕੀਤਾ ਵੀ ਦੋ ਕਰੋੜ ਲੋਕਾਂ ਤੱਕ ਗੱਲ ਗਈ। ਤੇ ਹੁਣ ਮੈਂ ਦੱਸਣ ਲੱਗਾ ਵੀ ਇਹਨਾਂ ਦੀ ਔਕਾਤ ਕੀ ਹੈ, ਇਹ ਕਿਹੋ ਜਿਹੇ ਢੀਠ ਮੂਰਖ ਖੱਚ ਲੋਕ ਨੇ। ਕੀ ਕਹਿੰਦੇ ਐ? ਕਹਿੰਦੇ ਚੰਗਾ ਹੋਇਆ ਕਮਲ ਕੌਰ ਨੂੰ ਗੱਡੀ ਚੜ੍ਹਾਤਾ, ਧੁਰ ਦੀ ਟਿਕਟ ਕੱਟਤੀ, ਇਹ ਕਿਹਾ ਸੀ ਨਾ। ਤੇ ਥੱਲੇ ਜਿਹੜੇ ਕਮੈਂਟ ਸੀ ਉਹ 'ਚ ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਕੁੜੀ ਨੂੰ, ਇਹ ਇਹ ਗਾਲਾਂ ਸੀ। ਹੁਣ ਇਹ ਲੋਕ ਕਿੰਨੇ ਕੁ ਚੰਗੇ ਨੇ, ਕਿੰਨੇ ਕੁ ਭਲੇ ਮਾਨਸ ਨੇ। ਇੱਕ ਹੋਰ ਗੱਲ ਧਿਆਨ ਨਾਲ ਸੁਣਿਓ। ਮੈਂ ਬਹੁਤ ਵਾਰੀ ਕਿਹਾ ਵੀ ਅਸੀਂ ਮਿਰਚਾਂ ਲੱਗਣ ਲਾ ਦਿੰਦੇ ਹਾਂ ਬੇਮੌਸਮੀਆਂ, ਚਲੂਣੇ ਵੀ ਲੜਨ ਲਾ ਦਿੰਦੇ ਹਾਂ। ਅੱਜ America, Canada, Australia, German, England, ਪਤਾ ਨਹੀਂ ਕਿੰਨਿਆਂ ਕੁ ਦੇ ਚਲੂਣੇ ਲੜੇ। ਹੁਣ ਫੋਨ ਕਿੰਨਿਆਂ ਕੁ ਦੇ ਚੱਕਾਂ ਮੈਂ, ਜਦੋਂ ਚੱਕਿਆ ਕਰਾਂ, ਤੁਹਾਡੇ ਕੋਲੇ ਕੀ ਸਬੂਤ ਹੈ ਕਿ ਅੰਮ੍ਰਿਤਪਾਲ ਮਹਿਰੋਂ ਨੇ ਬਲਾਤਕਾਰ ਕੀਤਾ ਬੀਬੀ ਨਾਲ? ਉਹ ਭਰਾਵੋ, ਤਿੰਨ ਦਿਨ ਕੁੜੀ ਨੂੰ ਲਈ ਫਿਰਦੇ ਰਹੇ ਨੇ, ਧੋਖੇ ਨਾਲ ਲੈ ਕੇ ਆਏ ਤੇ ਫਿਰ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰ ਕੇ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਉਹ ਗੱਡੀ ਖੜੀ ਕਰ ਗਏ। ਉੱਥੇ ਲਾਸ਼ ਸੜ ਗਈ, ਪਤਾ ਨਹੀਂ ਕਿਹੜਾ ਕੈਮੀਕਲ ਲਾਇਆ ਸੀ ਉਹਨਾਂ ਨੇ। ਕਿਰਕ ਨਹੀਂ ਆਈ ਮਾੜੀ ਮੋਟੀ, ਮਾੜਾ ਮੋਟਾ ਤਰਸ ਨਹੀਂ ਕੀਤਾ ਵੀ ਨਿਹੱਥੀ ਔਰਤ ਤੇ ਵਾਰ ਕਰ ਰਹੇ ਹਾਂ। ਤੇ ਇਹ ਲੋਕ ਕੌਣ ਨੇ ਜੀ? ਇਹ ਲੋਕ ਨੇ ਜਿਹੜੇ ਕਹਿੰਦੇ ਸਾਨੂੰ ਖਾਲਸਾ ਰਾਜ ਚਾਹੀਦਾ, ਅਸੀਂ ਖਾਲਿਸਤਾਨ ਬਣਾਉਣਾ। ਤੇ ਮੈਂ ਹੁਣ ਗਾਲ ਤਾਂ ਕਦੇ ਕੱਢੀ ਨਹੀਂ, ਨਾ ਮੈਂ ਕੱਢਣੀ, ਪਰ ਕਹਿੰਦੇ ਗਿਆਨੀ ਜੀ ਪਾਰਕਾਂ 'ਚ ਬਹਿ ਬਹਿ ਸੁਣਦੇ ਸੀ, ਕਹਿੰਦੇ ਅੱਜ ਤੁਹਾਨੂੰ, ਕਹਿੰਦੇ ਮੂੰਹ ਤੋਂ ਮੱਖੀ ਨਹੀਂ ਉੱਠਦੀ ਸੀ। ਕਈ ਤਾਂ ਕਹਿੰਦਾ ਕੰਮ ਤੇ ਨਹੀਂ ਗਏ, ਛੁੱਟੀ ਕਰ ਬੈਠੇ। ਮਤਲਬ ਜਦੋਂ ਮੈਂ ਬੋਲਦਾ ਹੁੰਦਾ, ਮੈਂ ਤਾਂ ਕਈ ਵਾਰ ਇਹ ਵੀ ਕਿਹਾ ਵੀ ਜੇ ਪੱਥਰੀ ਹੋਵੇ ਡਾਕਟਰ ਦੇ ਦਵਾਈ ਲੈਣ ਦੀ ਲੋੜ ਨਹੀਂ, ਮੇਰੀ ਵੀਡੀਓ ਸੁਣਿਆ ਕਰੋ, ਪੱਥਰੀ ਖੁਰ ਜਾਂਦੀ ਹੈ। ਕਿਹਾ ਹੋਇਆ ਮੈਂ ਸ਼ਰੇਆਮ, ਤੇ ਕਈਆਂ ਦੇ ਖੁਰ ਵੀ ਗਈ। ਇੱਕ ਕੜਾਮ ਚੌਧਰੀ ਨੇ ਕੈਨੇਡਾ ਤੋਂ ਫੋਨ ਕੀਤਾ, ਕਹਿੰਦਾ ਚੁੱਪ ਕਰ। ਅੱਛਾ, ਮੇਰੇ ਕੋਲ ਇੱਕ ਮੇਰਾ ਦੋਸਤ ਬੈਠਾ ਸੀ, ਉਹਨੇ ਫੋਨ ਫੜ ਲਿਆ, ਦੇ ਗਾਲ ਤੇ ਗਾਲ। ਮੈਨੂੰ ਕਹਿੰਦਾ ਤੁਸੀਂ ਨਾ ਕੱਢੋ, ਮੈਂ ਕਰਦਾ ਮਾਨਤਾ। ਫਿਰ ਬਾਅਦ 'ਚ ਕਹਿੰਦਾ ਤੈਨੂੰ ਬਣਾਵਾਂਗੇ ਬੰਦਾ। ਮੈਂ ਕਿਹਾ ਮੈਂ ਤਾਂ ਬੰਦਾ ਹੀ ਆ, ਤੁਸੀਂ ਡੰਗਰੋ, ਤੁਸੀਂ ਬੰਦੇ ਬਣੋ ਜਿਹੜੇ ਗਾਲਾਂ ਕੱਢਦੇ ਹੋ, ਅਸੀਂ ਬੰਦੇ ਹਾਂ। ਠੀਕ ਹੈ, ਚਲੋ ਇੱਕ ਹੋਰ ਗੱਲ ਕਹਿਣੀ ਹੈ, ਇਹਨੂੰ ਥੋੜਾ ਜਿਹਾ ਨਾ ਜਿਗਰੇ ਨਾਲ ਸੁਣੋ। ਜਿਹਨੂੰ ਕਹਿੰਦੇ ਸੀ ਨਾ ਅੰਮ੍ਰਿਤਪਾਲ ਯੋਧਾ ਹੈ, ਐ ਹਿੱਕ ਤਾਣ ਕੇ ਖੜ ਜਾਂਦਾ ਹੈ, ਉਹਦਾ ਪਿਓ ਥਾਣੇ ਵਿੱਚ ਬੈਠਾ ਹੈ ਤੇ ਅੰਮ੍ਰਿਤਪਾਲ ਮਹਿਰੋਂ ਭਗੌੜਾ ਹੋਇਆ ਹੋਇਆ, ਜੁੱਤੀਆਂ ਤੋਂ ਡਰਦਾ।
ਜੇ ਦਮ ਸੀ ਤਾਂ ਫਿਰ ਸਿੱਧੇ ਹੋ ਕੇ ਪੇਸ਼ ਹੁੰਦੇ। ਤੁਸੀਂ ਡਰਦਿਆਂ ਨੇ ਉਹ ਕੁੜੀ ਦੀ ਲਾਸ਼ ਕਿੱਥੇ ਰੱਖ ਦਿੱਤੀ, ਆਪ ਕਿੱਥੇ ਫਿਰਦੇ ਹੋ? ਇਹ ਕਰਤੂਤਾਂ ਨੇ ਸਿੰਘਾਂ ਵਾਲੀਆਂ। ਤੁਹਾਡੇ ਵਰਗਾ ਡਰਪੋਕ ਬੰਦਾ ਕੋਈ ਦੁਨੀਆ ਤੇ ਨਹੀਂ ਹੋਣਾ। ਚਲੋ, ਇਹ ਗੱਲਾਂ ਸੁਣ ਲਈਆਂ। ਹੁਣ ਇੱਕ ਗੱਲ ਮੇਰੇ ਕਹਿਣ ਤੇ ਸੁਣ ਲਿਓ, ਹੱਥ ਜੋੜ ਕੇ ਬੇਨਤੀ ਹੈ, ਜੇ ਹਾਜ਼ਮੇ ਕਰ ਲਓਗੇ ਤਾਂ ਮਿਹਦਾ ਸਾਫ਼ ਹੋ ਜਾਊ, ਗਰਮੀ ਖਤਮ ਹੋ ਜਾਊ, ਖਾਧਾ ਪੀਤਾ ਪਚ ਜਿਆ ਕਰੋ। ਜੇ ਸੁਣ ਲਓਗੇ ਤਾਂ। ਅੱਖਾਂ ਤੇ ਪੱਟੀ ਬੰਨ੍ਹ ਕੇ ਨਾ ਹਰੇਕ ਬੰਦੇ ਤੇ ਭਰੋਸਾ ਨਾ ਕਰਿਆ ਕਰੋ ਵੀ ਇਹ ਬੰਦਾ।
ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ ਜੈ। ਭਰਾਵੋ, ਤੁਹਾਨੂੰ ਪਤਾ ਹੀ ਹੈ, ਦੋ ਚਾਰ ਦਿਨ ਪਹਿਲਾਂ ਇੱਕ ਕਤਲ ਹੋਇਆ ਵਾ, ਜਿਹੜੀ ਇੰਸਟਾਗ੍ਰਾਮ ਸੋਸ਼ਲ ਮੀਡੀਆ ਤੇ ਮਸ਼ਹੂਰ ਸੀ। ਲੋਕੀ ਕਹਿੰਦੇ ਨੇ ਬਈ ਇਹ ਬਹੁਤ ਕਮਲ ਕੌਰ ਆ ਜਾਂ ਕਾਂਚਨ ਕੁਮਾਰੀ ਆ, ਇਹ ਉਰਫ ਤਬਾੜੀ ਵੀ ਸੀ ਕਹਿੰਦੇ, ਪਤਾ ਲੱਗਿਆ, ਕਿਉਂਕਿ ਇਹ ਲੋਕਾਂ ਨੇ ਕਿਹਾ ਵੀ ਇਹ ਬਹੁਤ ਅਸ਼ਲੀਲਤਾ ਫੈਲਾਉਂਦੀ ਸੀ ਜੀ, ਜੇ ਜੀ ਵੋ ਜੀ। ਮੈਂ ਦੱਸਣਾ ਚਾਹੁੰਦਾ ਵਾਂ ਵੀ ਆਹ ਕੀ ਕਰਦੀ ਪਈ ਹੈ, ਜਿਹੜੀ ਕਹਿੰਦੇ ਹਰ ਸਾਲ ਇਹ ਦਾਨ ਪੁੰਨ ਕਰਦੀ ਸੀ ਆਪਣੇ ਪੱਲਿਓਂ। ਆਹ ਦੇਖੋ ਬਈ ਬਈ ਆਪਾਂ ਹਰ ਇੱਕ ਨੂੰ ਮਾੜਾ ਕਹਿ ਲੈਂਦੇ ਆ। ਜੇ ਕੋਈ ਧੀ ਪੁੱਤ ਨੂੰ ਕਤਲ ਕਰਨਾ ਕੋਈ ਜਾਇਜ਼ ਆ? ਉਹਨੂੰ ਆਪਾਂ ਪਿਆਰ ਨਾਲ ਸਮਝਾ ਸਕਦੇ ਸੀ ਬਈ ਆਪਾਂ ਇੱਕ ਤਾਂ ਧੋਖੇ ਨਾਲ ਤੁਸੀਂ ਲੈ ਕੇ ਗਏ ਹੋ। ਸਿੱਖ ਕੌਮ ਇਹਦੇ ਵਿੱਚ ਲਿਖਿਆ ਹੋਇਆ, ਕਿਤੇ ਵੀ ਦੱਸਿਆ, ਗੁਰਬਾਣੀ 'ਚ ਲਿਖਿਆ ਹੋਇਆ ਵੀ ਆਪਾਂ ਬੰਦੇ ਨੂੰ ਮਾਰਨਾ ਜਾਂ ਧੋਖੇ ਨਾਲ ਲੈ ਕੇ ਜਾਣਾ ਜਾਂ ਉਹਦੀ ਪਹਿਲਾਂ ਮਦਦ ਕਰਨੀ ਡੇਢ ਲੱਖ ਰੁਪਏ ਦੀ, ਫਿਰ ਵੜਿਆ ਕੇ ਲੈ ਕੇ ਜਾਣਾ, ਫਿਰ ਲਾਸ਼ ਚੋਰੀ ਰੱਖਣੀ, ਫਿਰ ਗਲਾ ਘੁੱਟ ਕੇ ਮਾਰਨਾ। ਇਹ ਕਿੱਥੋਂ ਦੀ ਤੁਹਾਡੀਆਂ ਗੱਲਾਂ ਨੇ ਬੱਬਰ ਸ਼ੇਰੀਆਂ ਵਾਲੀਆਂ ਬਈ? ਮੈਂ ਅੰਮ੍ਰਿਤ ਮਹਿਰੋਂ ਮਹਿਰੋਂ ਤੈਨੂੰ ਕਹਿਣਾ ਚਾਹੁੰਦਾ ਵਾਂ, ਤੇਰੇ ਜੁੱਤੀਆਂ ਆਹ ਤੇਰੇ ਜੁੱਤੀਆਂ ਪੈਣੀਆਂ ਅੰਮ੍ਰਿਤਪਾਲ ਮਹਿਰੋਂ, ਜਿੰਨਾ ਤੂੰ ਬਕਵਾਸ ਕੀਤਾ, ਦੋ ਤਿੰਨ ਵੀਡੀਓ ਪਾ ਕੇ ਕੱਲ੍ਹ ਦੀਆਂ ਪਾ ਰਿਹਾ ਵਾਂ, ਕਿਉਂਕਿ ਤੇਰਾ ਪੁਲਿਸ ਤੈਨੂੰ ਜਲਦ ਤੋਂ ਜਲਦ ਤੈਨੂੰ ਪਕੜੇ। ਤੇਰਾ ਜਿਹੜਾ ਪਿਓ ਆ ਉਹਨੂੰ ਫੜਿਆ, ਤੇਰੀ ਭੈਣ ਨੂੰ ਫੜਿਆ, ਤੇ ਉਸ ਤੋਂ ਬਾਅਦ ਹੁਣ ਚੀਕਾਂ ਪੈਣ ਲੱਗ ਗਈਆਂ ਤੁਹਾਡੇ ਲੋਕਾਂ ਦੀਆਂ ਵੀ ਸਾਡਾ ਸਾਥ ਦਿਓ ਜੀ। ਮੈਂ ਭਾਨੇ ਸਿੱਧੂ ਨੂੰ ਵੀ ਕਹਿਣਾ ਚਾਹੁੰਦਾ ਵਾਂ, ਭਾਨੇ ਸਿੱਧੂ, ਤੇਰੀ ਕਿਹੜੀ ਲੈਂਗੁਏਜ ਸੀ ਜਿਹੜੀ ਲੋਕਾਂ ਨੂੰ, ਏਜੰਟਾਂ ਨੂੰ ਬੋਲਦਾ ਹੁੰਨਾ? ਤੇਰੀ ਲੈਂਗੁਏਜ ਕਿਹੜੀ ਆ? ਆਪਣੀ ਪਹਿਲਾਂ ਲੈਂਗੁਏਜ ਸਾਂਭ ਆਪਦੀ, ਦੂਜੇ ਦੀ ਨਾ ਸਾਂਭੀ ਤੁਹਾਡਾ। ਕਿਉਂਕਿ ਮੈਂ ਪ੍ਰਸ਼ਾਸਨ ਬਠਿੰਡਾ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਵਾਂ, ਜਿਹੜਾ ਕਤਲ ਦਾ ਮੁਕੱਦਮਾ ਟਰੇਸ ਕੀਤਾ ਬੀਬੀ ਕਾਂਚਨ ਕੁਮਾਰੀ ਦਾ।
ਕਿਉਂਕਿ ਕਾਂਚਨ ਕੁਮਾਰੀ ਆਪਣੀ ਰੋਟੀ ਰੋਜੀ ਲਈ ਕੁਝ ਵੀਡੀਓ ਪਾ ਰਹੀ ਸੀ, ਲੇਕਿਨ ਤੁਹਾਨੂੰ ਲੋਕਾਂ ਨੂੰ ਹਜਮ ਨਹੀਂ ਆਈ। ਤੁਸੀਂ ਉਹ ਕਿਹਾ ਜੀ ਅਸੀਂ ਪਹਿਲਾਂ ਹੀ ਸਮਝਾਇਆ ਸੀ, ਫਿਰ ਬੀਬੀ ਲੁਥਰਾ ਨੂੰ ਤੁਸੀਂ ਡਰਾ ਰਹੇ ਹੋ, ਉਹਦਾ ਮਾਫੀਆ ਮੰਗਾ ਰਹੇ ਹੋ, ਲੋਕਾਂ ਹੋਰਾਂ ਮਾਫੀ ਮੰਗ ਰਹੇ ਹੋ। ਉਹ ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਐਵੇਂ ਮੂਤੀ ਕਿਉਂ ਜਾਂਦੇ ਯਾਰ? ਬੰਦੇ ਬੰਦੇ ਵੀ ਮਾਫੀਆ ਮੰਗੀ ਜਾਂਦੇ ਆ। ਅੰਮ੍ਰਿਤਪਾਲ ਕੋਈ ਰੱਬ ਲੱਗਿਆ ਹੋਇਆ? ਕੀ ਲੱਗਿਆ ਹੋਇਆ ਅੰਮ੍ਰਿਤਪਾਲ ਮਹਿਰੋਂ? ਜਿਹੜਾ ਅੰਮ੍ਰਿਤਪਾਲ ਇੱਕ ਜਿਹੜਾ ਉਹ ਅਸ਼ਲੀਲ ਪਾਲ ਆ, ਉੱਤੇ ਬੈਠਾ ਡਿਬੜੂਗੜ੍ਹ ਜੇਲ੍ਹ 'ਚ, ਇਹਨੇ ਵੀ ਹੁਣ ਡਿਬੜੂਗੜ੍ਹ ਜਾਣਾ ਵਾ ਇਹਨੇ, ਕਿਉਂਕਿ ਇਹਦਾ ਸਾਥ ਨਾ ਦਿਓ। ਮੈਂ ਸਾਰੇ ਲੋਕਾਂ ਨੂੰ, ਸਾਰੇ ਦੇਸ਼ ਔਰ ਵਿਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵਾਂ, ਇਹਦਾ ਸਾਥ ਨਾ ਦਿਓ ਅੰਮ੍ਰਿਤਪਾਲ ਦਾ। ਪਹਿਲੇ ਅੰਮ੍ਰਿਤਪਾਲ ਦਾ ਤੁਸੀਂ ਸਾਥ ਦੇ ਕੇ ਦੇਖਿਆ ਨਾ ਕੀ ਹੋਇਆ, ਐਮਪੀ ਬਣਾਤਾ ਤੁਸੀਂ, ਬਾਅਦ ਚ ਹੁਣ ਕੀ ਹੋਇਆ? ਉਹ ਜੇਲ੍ਹ 'ਚ ਬੈਠਾ, ਲੋਕਾਂ ਦੇ ਕੰਮ ਕਾਰ ਨਹੀਂ ਹੋ ਰਹੇ ਤਰਨਤਾਰਨ ਸਾਹਿਬ ਦੇ ਇਲਾਕੇ ਦੇ, ਸ੍ਰੀ ਖਡੂਰ ਸਾਹਿਬ ਤੋਂ। ਉਸ ਤੋਂ ਬਾਅਦ ਤੁਸੀਂ ਆ ਅੰਮ੍ਰਿਤਪਾਲ ਮਹਿਰੋਂ ਨੂੰ ਚੜਾ ਲਿਆ, ਜ਼ਿਆਦਾ ਸਿਰ ਤੇ ਚੜਾ ਲਿਆ। ਇਸ ਕਰਕੇ ਇਹਦਾ ਕੋਈ ਸਾਥ ਨਾ ਦਿਓ। ਇਹਦੇ ਜਿੰਨੇ ਜੂਤ ਪੈਂਦੇ ਪੈਣ ਦਿਓ ਇਹਦੇ। ਇਹਨੂੰ ਮੈਂ ਤਾਂ ਇਹਨੂੰ ਕਹਿਣਾ, ਪ੍ਰਸ਼ਾਸਨ ਨੂੰ ਵੀ ਹੱਥ ਜੋੜ ਬੇਨਤੀ ਕਰੂੰਗਾ, ਜੱਜ ਸਾਹਿਬਾਨ ਨੂੰ ਕਹੂੰਗਾ ਜਲਦ ਤੋਂ ਜਲਦ ਇਹਨੂੰ ਫਾਂਸੀ ਦੀ ਸਜ਼ਾ ਸੁਣਾਓ ਇਹਨਾਂ ਤਿੰਨਾਂ ਨੂੰ, ਤਾਂ ਕਿ ਇਹਨਾਂ ਦਾ ਪਤਾ ਲੱਗ ਸਕੇ। ਕਿਉਂਕਿ ਜਿਹੜੀ ਬਦਮਾਸ਼ੀ ਹੈ ਨਾ, ਬਦਮਾਸ਼ੀ ਜ਼ਿਆਦਾ ਦੇਰ ਨਹੀਂ ਚੱਲਦੀ ਹੁੰਦੀ, ਕਿਉਂਕਿ ਬਦਮਾਸ਼ੀ ਹਰ ਇੱਕ ਘਰ ਨੂੰ ਜਾਣਦਾ ਹੁੰਦਾ, ਚਾਹੇ ਗਰੀਬ ਆ ਚਾਹੇ ਅਮੀਰ ਆ। ਲੇਕਿਨ ਤੁਹਾਡੀ ਬਦਮਾਸ਼ੀ ਇੱਕ ਨਹੀਂ ਚੱਲਣ ਦਊ ਅੰਮ੍ਰਿਤਪਾਲ ਮਹਿਰੋਂ, ਜਿਹੜੇ ਤੁਸੀਂ ਨਕਲੀ ਨਿਹੰਗ ਨੇ। ਮੈਨੂੰ ਸਭ ਤੋਂ ਜ਼ਿਆਦਾ ਤੁਹਾਡੇ ਲੋਕਾਂ ਦੇ ਗੁੱਸਾ, ਤੁਸੀਂ ਗੁਰੂ ਦਾ ਬਾਣਾ ਪਾ ਕੇ, ਨੀਲਾ ਬਾਣਾ ਪਾ ਕੇ ਧੋਖਾ ਕੀਤਾ, ਗੁਰੂ ਦੇ ਬਾਣੇ ਤੁਸੀਂ ਬਦਨਾਮ ਕੀਤਾ। ਜਿੰਨੇ ਵੀ ਨਕਲੀ ਨਿਹੰਗ ਆ ਨਾ, ਸਾਰੇ ਬਾਣੇ ਉਤਾਰ ਦਿਓ, ਨਹੀਂ ਮੈਂ ਤੁਹਾਡੇ ਬਾਣੇ ਉਤਾਰੂੰਗਾ ਨਕਲੀ ਸਿੰਘਾਂ ਦੇ। ਇੱਕ ਹੋਰ ਗੱਲ ਕਹਿਣੀ ਚਾਹੁੰਦਾ ਮੈਂ, ਦੂਜੀ ਗੱਲ, ਇੱਕ ਗੋਲਕ ਚੋਰ ਆ ਬੂਟਾ ਸਿੰਘ ਨਹੀਂ ਕਹੂੰਗਾ, ਉਹ ਗੋਲਕ ਚੋਰ ਆ। ਉਹ ਬੀਬੀ ਦੇ ਬਾਰੇ ਬਕਵਾਸ ਕਰ ਰਿਹਾ ਕਾਂਚਨ ਕੁਮਾਰੀ ਦੇ ਵੀ ਉਹਦੇ ਨਾਲ ਬਲਾਤਕਾਰ ਹੋਇਆ, ਲੇਕਿਨ ਹੋਇਆ ਜਾਂ ਨਹੀਂ ਹੋਇਆ ਇਹ ਪ੍ਰਸ਼ਾਸਨ ਦੱਸੂਗਾ। ਇਹ ਕੌਣ ਆ ਬਈ? ਇਹ ਐਸਐਸਪੀ ਮੈਡਮ ਦਾ ਰੀਡਰ ਲੱਗਿਆ ਹੋਇਆ ਜਾਂ ਉਸ ਦਫ਼ਤਰ ਦੇ ਵਿੱਚ ਕਿਤੇ ਸਿਪਾਹੀ ਲੱਗਿਆ ਹੋਇਆ ਜਾਂ ਆਰਦੀ ਲੱਗਿਆ ਪਾਣੀ ਪਿਲਾਉਣ ਵਾਲਾ, ਇਹਨੂੰ ਕੀ ਪਤਾ ਲੱਗਿਆ? ਮੈਂ ਇਹ ਕਹਿਣਾ ਚਾਹੁੰਦਾ ਮੈਡਮ ਐਸਐਸਪੀ ਜੀ, ਇਹਦੇ ਖਿਲਾਫ ਵੀ ਬਠਿੰਡਾ ਜੀ, ਇਹਦੇ ਖਿਲਾਫ ਬੂਟਾ ਸਿੰਘ ਦੇ ਖਿਲਾਫ ਵੀ ਪਰਚਾ ਦਰਜ ਕਰੋ, ਕਿਉਂਕਿ ਇਹ ਬਦਮਾਸ਼ੀ ਹਰ ਰੋਜ਼ ਆਏ ਬਾਏ ਦਿਨ ਕਰਦਾ ਰਹਿੰਦਾ ਹੈ। ਇਹ ਗੋਲਕ ਚੋਰ ਬੰਦਾ, ਇਹਦਾ ਸਾਥ ਨਾ ਦਿਓ ਕੋਈ ਬੰਦਾ ਵੀ। ਮੈਂ ਇੱਕ ਹੋਰ ਗੱਲ ਪੁੱਛਣਾ ਚਾਹੁੰਦਾ, ਮੈਡੀਕਲ ਰਿਪੋਰਟ ਡਾਕਟਰਾਂ ਦੀ ਤਸਦੀਕ ਹੋਈ ਆ? ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਤੁਸੀਂ ਬਿਨਾਂ ਵਜ੍ਹਾ ਉਸ ਮਰੀ ਹੋਈ ਦੀ ਆਤਮਾ ਰੋਲ ਰਹੇ ਹੋ ਤੁਸੀਂ ਵੀ ਜੀ ਫਲਾਣੇ ਬੰਦੇ ਨੇ ਆਹ ਕਹਿਤਾ ਜੀ ਬਲਾਤਕਾਰ ਹੋਇਆ, ਪਰ ਤਸਦੀਕ ਤਾਂ ਕਰੋ ਮੀਡੀਆ ਜੀ, ਐਸਐਸਪੀ ਮੈਡਮ ਤਸਦੀਕ ਕਰੋ, ਡਾਕਟਰ ਤਸਦੀਕ ਕਰੋ, ਜਿਹੜਾ ਪੋਸਟਮਾਰਟਮ ਕੀ ਰਿਪੋਰਟ ਆਈ ਹੈ। ਐਵੇਂ ਕਿਸੇ ਦੀ ਮਿੱਟੀ ਨਾ ਪੱਟੋ।
ਇਸ ਕਰਕੇ ਮੈਂ ਮੀਡੀਆ ਜੀ ਤੁਹਾਡੇ ਮੂਹਰੇ ਹੱਥ ਜੋੜਦਾ, ਜਿਹੜੀ ਸਹੀ ਖਬਰ ਹੋਵੇ ਉਹ ਲਾਇਓ, ਐਵੇਂ ਕਿਸੇ ਮਰੇ ਹੋਈ ਦੀ ਮਿੱਟੀ ਨਾ ਪੱਟੋ। ਹਜੇ ਉਹਦੇ ਘਰੇ ਵਿਚਾਰੇ ਦੇ ਕੀਰਨੇ ਪਏ ਪਏ ਵਿਚਾਰੀ ਦੇ, ਉਹਦੀ ਮਾਂ ਵਿਚਾਰੀ, ਉਹਦੀ ਭੈਣ ਵਿਚਾਰੀ ਉਹਦਾ। ਮੈਂ ਤਾਂ ਇਹ ਕਹੂੰਗਾ ਪ੍ਰਮਾਤਮਾ ਇਹ ਕਮਲ ਕੁਮਾਰ ਕੁਮਾਰੀ ਜਿਹੜੀ ਜਾਂ ਕੰਚਨ ਕੁਮਾਰੀ ਆ ਜਾਂ ਕਮਲ ਕੌਰ ਆ, ਇਸ ਨੂੰ ਪ੍ਰਮਾਤਮਾ ਆਪਣੇ ਚਰਨਾਂ ਨਿਵਾਸ ਬਖਸ਼ੇ, ਕਿਉਂਕਿ ਜਿਹੜੇ ਦਰਿੰਦੇ ਲੋਕ ਨੇ ਇਹ ਤਾਲਿਬਾਨੀ ਹੁਕਮ ਸੁਣਾ ਰਹੇ ਨੇ। ਦਰਿੰਦੇ ਜਿਹੜੇ ਅੰਮ੍ਰਿਤਪਾਲ ਮਹਿਰੋਂ ਵਰਗੇ ਨੇ ਨਾ, ਅੱਜ ਇਹ ਬੜੀਆਂ ਗੱਲਾਂ ਕਰ ਰਹੇ ਨੇ, ਫਿਰ ਇਹ ਕਹਿ ਰਿਹਾ ਵੀਡੀਓ ਪਾ ਕੇ ਪੰਜ ਸੱਤ ਮੈਂ ਹੋਰ ਕਤਲ ਕਰੂੰਗਾ। ਉਹ ਤੂੰ ਪਹਿਲਾਂ ਮੈਨੂੰ ਦੇਖ ਲਾ ਕੇ ਓਏ, ਤੇਰੀ ਨਾਨੀ ਨਾਲ ਯਾਦ ਕਰਾਤੀ। ਹੁਣ ਤੂੰ ਭੱਜਿਆ ਕਿਉਂ ਹੋਇਆ? ਜੇ ਤੂੰ ਆਪਣੇ ਪਿਓ ਦਾ ਹੈਗਾ, ਪਰ ਮੈਨੂੰ ਤਾਂ ਲੱਗਦਾ ਤੂੰ ਪਿਓ ਦਾ ਹੈਗਾ, ਤੂੰ ਭੱਜਿਆ ਕਿਉਂ ਹੋਇਆ? ਪੇਸ਼ ਹੋ ਆ ਕੇ ਪੁਲਿਸ ਦੇ। ਫਿਰ ਭੱਜਿਆ ਵੀ ਹੋਇਆ ਬੜਾ ਤੁਸੀਂ। ਕਮਲ ਕੌਰ ਦੇ ਜਾਂ ਜਿਹੜੀ ਕੰਚਨ ਕੁਮਾਰੀ ਆ ਵਿਚਾਰੀ ਕੁੜੀ ਬੜੀ ਮਰੀ ਆ ਵਿਚਾਰੀ, ਧੋਖੇ ਨਾਲ ਮਾਰੀ ਗਈ ਆ, ਉਹਦੇ ਘਰ ਵੀ ਜਾ ਕੇ ਬੈਠ ਕੇ ਆਉਂਗਾ, ਅਫਸੋਸ ਕਰਕੇ ਆਉਂਗਾ ਉਹਦੀ ਮਾਤਾ ਕੋਲੇ। ਧੰਨਵਾਦ।